ਅੰਮ੍ਰਿਤਸਰ ਵਿੱਚ ਠੰਡ ਸਿਤਮ ਢਾ ਰਹੀ ਹੈ ਅਤੇ ਸੂਰਜ ਦੇਵ ਵੀ ਅੱਖ ਮਚੋਲੀ ਖੇਡਦੇ ਹੋਏ ਵਿਖਾਈ ਦੇ ਰਹੇ ਨੇ। ਅੱਜ ਵੀ ਜਿਹੜੇ ਫੌਗੀ ਮੌਸਮ ਹੈ ਔਰ ਤੁਸੀਂ ਦੇਖ ਲਓ ਦੂਰ ਦੂਰ ਤੱਕ ਜਿਹੜੀ ਕਿ ਉਹ ਧੁੰਦ ਵਿਖਾਈ ਦੇ ਰਹੀ ਹੈ। ਅੰਮ੍ਰਿਤਸਰ ਬਾਈਪਾਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇੱਕ ਰਸਤਾ ਜਿਹੜਾ ਕਿ ਅਟਾਰੀ ਵਾਹਗਾ ਬਾਰਡਰ ਨੂੰ ਜਾਂਦਾ ਤੇ ਦੂਸਰਾ ਰਸਤਾ ਜਿਹੜਾ ਕਿ ਇਹ ਜਲੰਧਰ ਨੂੰ ਜਾਂਦਾ ਹੈ। ਤਾਂ ਬਹੁਤ ਜ਼ਿਆਦਾ ਜਿਹੜੀ ਕਿ ਇਹ ਧੁੰਦ ਜਿਹੜੀ ਇੱਥੇ ਉਹ ਵਿਖਾਈ ਦੇ ਰਹੀ ਹੈ। ਵਾਹਨ ਚਾਲਕਾਂ ਦੀ ਜਿਹੜੀ ਰਫ਼ਤਾਰ ਹੈ ਉਹ ਵੀ ਵਾਹਨਾਂ ਦੀ ਬਹੁਤ ਹੌਲੀ ਨਜ਼ਰ ਆ ਰਹੀ ਹੈ ਔਰ ਨਾਲ ਡਿੱਪਰ ਵੀ ਵਾਹਨ ਚਾਲਕਾਂ ਵੱਲੋਂ ਲਗਾਏ ਗਏ ਨੇ, ਕਿਉਂਕਿ ਅਕਸਰ ਜਦੋਂ ਜ਼ਿਆਦਾ ਧੁੰਦ ਹੁੰਦੀ ਹੈ ਸੜਕਾਂ ਤੇ ਵਿਜ਼ੀਬਿਲਟੀ ਘੱਟ ਜਾਂਦੀ ਹੈ, ਜਿਸ ਨਾਲ ਗੱਡੀ ਦੀ ਰਫ਼ਤਾਰ ਵੀ ਜਿਹੜੀ ਉਹ ਥੰਮ ਜਾਂਦੀ ਹੈ, ਕਿਉਂਕਿ ਵਿਜ਼ੀਬਿਲਟੀ ਘੱਟ ਹੋਣ ਕਰਕੇ ਜੇਕਰ ਤੇਜ਼ ਰਫ਼ਤਾਰ ਨਾਲ ਗੱਡੀਆਂ ਚਲਾਵਾਂਗੇ ਤਾਂ ਕਿਸੇ ਵੀ ਸੰਭਾਵੀ ਹਾਦਸੇ ਵਿੱਚ ਜਿਹੜਾ ਕਿ ਉਹ ਲੋਕ ਸ਼ਿਕਾਰ ਹੋ ਸਕਦੇ ਨੇ। ਹਾ ਇਸ ਕਰਕੇ ਲਗਾਤਾਰ ਸਾਡੇ ਚੈਨਲ ਵੱਲੋਂ ਲੋਕਾਂ ਨੂੰ, ਵਾਹਨ ਚਾਲਕਾਂ ਨੂੰ ਇਹੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਵਿਜ਼ੀਬਿਲਟੀ ਘੱਟ ਹੈ ਸੜਕਾਂ ਤੇ, ਇਸ ਕਰਕੇ ਹੌਲੀ ਰਫ਼ਤਾਰ ਨਾਲ ਗੱਡੀਆਂ ਚਲਾਉਣ ਤਾਂ ਜੋ ਲੋਕ ਬਹੁਤ ਸੁਰੱਖਿਅਤ ਤਰੀਕੇ ਨਾਲ ਆਪਣੀ ਮੰਜ਼ਿਲ ਵੱਲ ਆ ਜਾ ਸਕਣ। ਲਗਾਤਾਰ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤਿੰਨ ਚਾਰ ਦਿਨ ਤੋਂ ਲਗਾਤਾਰ ਜਿਹੜਾ ਕਿ ਉਹ ਫੋਗ ਵਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਜੋ ਗੱਲ ਕਰ ਲਈਏ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਹੋ ਰਹੀ ਹੈ ਤੇ ਜਿਸ ਨਾਲ ਮੈਦਾਨੀ ਇਲਾਕਿਆਂ ਵਿੱਚ ਬਹੁਤ ਜ਼ਿਆਦਾ ਠੰਡ ਹੋ ਚੁੱਕੀ ਹੈ, ਸੀਤ ਲਹਿਰ ਚੱਲ ਰਹੀ ਹੈ ਔਰ ਹੱਡ ਚੀਰਵੀਂ ਠੰਡ ਜਿਹੜੀ ਕਿ ਅੰਮ੍ਰਿਤਸਰ ਵਿੱਚ ਪੈ ਰਹੀ ਹੈ, ਜਿਸ ਤੋਂ ਬਾਅਦ ਕਿ ਲੋਕਾਂ ਵਾਸਤੇ ਬਹੁਤ ਦਿੱਕਤ ਹੈ, ਕਿਉਂਕਿ ਜਿਹੜੇ ਵੀ ਰੋਜ਼ਾਨਾ ਦੇ ਕੰਮ ਨਿਪਟਾਉਣੇ ਆ ਲੋਕਾਂ ਨੇ, ਉਹਨਾਂ ਵਿੱਚ ਵੀ ਬਹੁਤ ਦਿੱਕਤ ਆ ਰਹੀ ਹੈ। ਲੋਕਾਂ ਨੂੰ ਬਹੁਤ ਮੁਸ਼ਕਲ ਹੋ ਰਹੀ ਹੈ, ਕਿਉਂਕਿ ਹੱਥ ਪੈਰ ਜਿਹੜੇ ਕਿ ਉਹ ਸੁੰਨ ਹੋਏ ਠੰਡ ਕਰਕੇ ਬਹੁਤ ਜ਼ਿਆਦਾ ਮੁਸ਼ਕਲ 'ਚ ਨੇ ਲੋਕ। ਔਰ ਪਰ ਜਿਹੜਾ ਮੌਸਮ ਹੈ ਉਸ 'ਤੇ ਤਾਂ ਕਿਸੇ ਦਾ ਜ਼ੋਰ ਨਹੀਂ ਹੈ, ਕਿਉਂਕਿ ਹਜੇ ਦਸੰਬਰ ਦਾ ਅੱਜ ਆਖਰੀ ਦਿਨ ਆ, ਇਕੱਤੀ ਦਸੰਬਰ ਆ, ਤੇ ਉਸ ਤੋਂ ਬਾਅਦ ਕੱਲ੍ਹ ਨਵਾਂ ਸਾਲ ਚੜ੍ਹਨਾ ਹੈ। ਪਰ ਹਾਲੇ ਜੇ ਗੱਲ ਕਰ ਲਈਏ ਜਨਵਰੀ ਫਰਵਰੀ ਤੱਕਨ ਜਿਹੜਾ ਕਿ ਲਗਾਤਾਰ ਠੰਡ ਜਿਹੜਾ ਕਿ ਆਪਣਾ ਜ਼ੋਰ ਦਿਖਾਉਂਦੀ ਹੈ ਔਰ ਠੰਡ ਤੋਂ ਬਚਣ ਵਾਸਤੇ ਲੋਕ ਅੱਗ ਸੇਕਦੇ ਤੇ ਚਾਹ ਦੀਆਂ ਚੁਸਕੇ ਲੈਂਦੇ ਵਿਖਾਈ ਦਿੰਦੇ ਨੇ। ਨਾਲ ਜਿਹੜੇ ਗਰਮ ਕੱਪੜੇ ਨੇ, ਲੋਈਆਂ ਨੇ, ਸ਼ਾਲਾਂ ਨੇ, ਜੈਕਟਸ ਨੇ ਜਾਂ ਹੋਰ ਵੀ ਗਰਮ ਕੱਪੜੇ ਨੇ, ਉਹਨਾਂ ਦਾ ਸਹਾਰਾ ਤੇ ਆਸਰਾ ਲੈਂਦੇ ਲੋਕੀ ਵਿਖਾਈ ਦਿੰਦੇ ਨੇ, ਕਿਉਂਕਿ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ, ਕਿਉਂਕਿ ਰਿਕਾਰਡ ਤੋਂ ਠੰਡ ਅੰਮ੍ਰਿਤਸਰ ਵਿੱਚ ਵੀ ਪੈਂਦੀ ਹੈ ਔਰ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ। ਇਸ ਕਰਕੇ ਦੋਵੇਂ ਮੌਸਮਾਂ ਵਿੱਚ ਲੋਕਾਂ ਨੂੰ ਆਪਣਾ ਜ਼ਿਆਦਾ ਖਿਆਲ ਰੱਖਣਾ ਪੈਂਦਾ, ਖਾਸ ਕਰਕੇ ਬੱਚਿਆਂ ਅਤੇ ਬਜ਼ੁਰਗਾਂ ਵਾਸਤੇ ਜ਼ਿਆਦਾ ਦਿੱਕਤ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਸਿਹਤ ਸੰਬੰਧੀ ਜਿਹੜੀ ਸਮੱਸਿਆਵਾਂ ਜ਼ਿਆਦਾ ਰਹਿੰਦੀਆਂ ਨੇ ਜ਼ਿਆਦਾ ਠੰਡ ਕਰਕੇ, ਕਿਉਂਕਿ ਸੁੱਕੀ ਠੰਡ ਪੈ ਰਹੀ ਹੈ, ਹਜੇ ਬਰਸਾਤ ਨਹੀਂ ਹੋਈ। ਜਦੋਂ ਬਰਸਾਤ ਹੋਏਗੀ ਤਾਂ ਉਦੋਂ ਜੋ ਫੋਗ ਹੈ ਉਹ ਵੀ ਘਟੇਗੀ। ਔਰ ਜੇ ਗੱਲ ਕਰ ਲਈਏ ਬਾਈਪਾਸ ਤੇ ਤਾਂ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੋਈ ਹੈ, ਕਿਉਂਕਿ ਬਾਈਪਾਸ ਤੇ ਅਕਸਰ ਤੇਜ਼ ਰਫ਼ਤਾਰ ਗੱਡੀਆਂ ਚੱਲਦੀਆਂ ਨੇ। ਪਰ ਲਗਾਤਾਰ ਵਾਹਨ ਚਾਲਕਾਂ ਨੂੰ ਸਾਡੇ ਚੈਨਲ ਵੱਲੋਂ ਅਪੀਲ ਕੀਤੀ ਜਾ ਰਹੀ ਹੈ, ਆਪਣੀ ਸੇਫਟੀ ਨੂੰ ਔਰ ਦੂਸਰਿਆਂ ਦੇ ਸੁਰੱਖਿਆ ਨੂੰ, ਸੇਫਟੀ ਨੂੰ ਧਿਆਨ 'ਚ ਰੱਖਦੇ ਹੋਇਆਂ ਹੌਲੀ ਰਫ਼ਤਾਰ ਨਾਲ ਵਾਹਨ ਚਲਾਉਣ। ਦੋ ਚਾਰ ਪੰਜ ਦਸ ਮਿੰਟ ਲੇਟ ਜ਼ਰੂਰ ਪਹੁੰਚਣਗੇ ਵਾਹਨ ਚਾਲਕ ਆਪਣੀ ਮੰਜ਼ਿਲ ਤੇ, ਪਰ ਬਹੁਤ ਸੁਰੱਖਿਅਤ ਢੰਗ ਨਾਲ ਪਹੁੰਚਣਗੇ, ਕਿਉਂਕਿ ਜੋ ਫੋਗ ਹੈ ਉਸ ਕਰਕੇ ਵਿਜ਼ੀਬਿਲਟੀ ਵੀ ਘਟ ਗਈ ਹੈ ਸੜਕਾਂ ਤੇ, ਤੇ ਵਾਹਨਾਂ ਦੀ ਰਫ਼ਤਾਰ ਤਾਂ ਸੁਭਾਵਿਕ ਹੈ, ਉਹ ਘਟਣੀ ਜ਼ਰੂਰੀ ਹੁੰਦੀ ਹੈ। ਜੇਕਰ ਅਸੀਂ ਵਾਹਨ ਦੀ ਰਫ਼ਤਾਰ ਘਟਾਵਾਂਗੇ ਤਾਂ ਸੜਕੀ ਹਾਦਸਿਆਂ ਤੋਂ ਵੀ ਵਧੇਰੇ ਬਚਾਅ ਜਿਹੜਾ ਕਿ ਉਹ ਹੋ ਸਕਦਾ ਹੈ। ਇੱਕ ਵਾਰੀ ਫਿਰ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਦਿਖਾ ਦੇ ਬਾਈਪਾਸ ਤੇ। ਇਸ ਟਾਈਮ ਤੁਹਾਨੂੰ ਅੰਮ੍ਰਿਤਸਰ ਜਲੰਧਰ ਬਾਈਪਾਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘਟੀ ਹੋਈ ਹੈ। ਵਾਹਨ ਚਾਲਕ ਜਿਹੜੇ ਵੀ ਆ ਜਾ ਰਹੇ ਨੇ ਆਪਣੀ ਮੰਜ਼ਿਲ ਨੂੰ, ਜਿਹੜੇ ਟੂ ਵੀਲਰ ਚਾਲਕ ਨੇ ਉਹਨਾਂ ਨੇ ਤਾਂ ਬੁੱਕਲਾਂ ਲਾਈਆਂ ਹੋਈਆਂ ਨੇ, ਸ਼ਾਲ, ਲੋਈਆਂ ਤੇ ਨਾਲ ਦਸਤਾਨੇ, ਟੋਪੀਆਂ, ਜੈਕਟਸ ਪਾਈਆਂ ਹੋਈਆਂ ਨੇ, ਕਿਉਂਕਿ ਹੱਡ ਚੀਰਵੀਂ ਠੰਡ ਪੈ ਰਹੀ ਹੈ। ਔਰ ਜਿਹੜੇ ਕਾਰਾਂ ਵਿੱਚ ਲੋਕ ਨੇ, ਚਲੋ ਉਹ ਤਾਂ ਠੰਡੀ ਹਵਾ ਤੋਂ ਬਚ ਸਕਦੇ ਨੇ, ਪਰ ਤੇਜ਼ ਰਫ਼ਤਾਰ ਜਿਹੜੀ ਗੱਡੀ ਹੈ ਉਹ ਨਾ ਚਲਾਉਣ, ਆਰਾਮ ਨਾਲ ਗੱਡੀ ਚਲਾਉਣ ਤਾਂ ਜੋ ਆਪ ਵੀ ਉਹ ਸੇਫ ਰਹਿਣ ਤੇ ਦੂਸਰੇ ਜਿਹੜੇ ਵਾਹਨ ਚਾਲਕ ਨੇ ਸੜਕਾਂ ਤੇ ਉਹ ਵੀ ਆਪਣੀ ਮੰਜ਼ਿਲ ਵਿੱਚ ਆਰਾਮ ਨਾਲ ਜਿਹੜਾ ਕਿ ਉਹ ਪਹੁੰਚ ਸਕਣ। ਕਿਉਂਕਿ ਜੇ ਇਹ ਗੱਲ ਕਰ ਲਈਏ, ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਨਾ ਚਿਰ ਜਿਹੜੀ ਹੈ ਫੋਗ ਹੈ, ਡੈਂਸ ਫੋਗ ਦੀ ਸਮੱਸਿਆ ਜਿਹੜੀ ਕਿ ਉਹ ਰਹਿਣੀ ਹੈ ਸੜਕਾਂ ਤੇ। ਇਸ ਕਰਕੇ ਲੋਕਾਂ ਨੂੰ ਚਾਹੀਦਾ ਆਪਣੇ ਵਾਹਨਾਂ ਦੀ ਰਫ਼ਤਾਰ ਨੂੰ ਹੌਲੀ ਚਲਾਉਣ ਤਾਂ ਜੋ ਆਪ ਵੀ ਸੁਰੱਖਿਅਤ ਰਹਿਣ ਤੇ ਦੂਸਰੇ ਵਾਹਨ ਚਾਲਕ ਵੀ ਜਿਹੜੇ ਕਿ ਉਹ ਸੁਰੱਖਿਅਤ ਆਪਣੇ ਘਰਾਂ ਵੱਲ ਪਹੁੰਚ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ। ਤਾਂ ਲੋਕਾਂ ਨੂੰ ਵੀ ਆਪਣੇ ਰੋਜ਼ਮਰਰਾ ਦੇ ਕੰਮ ਨਿਪਟਾਉਣ ਵਿੱਚ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਕਿੰਨੀ ਕੁ ਮੁਸ਼ਕਿਲ ਆ ਰਹੀ ਹੈ ਠੰਡ ਵਿੱਚ?
बहुत ज़्यादा मुश्किल आ रही है साहब जी।
ठंड में बहुत मुश्किल आ रही है। इंडिया गेट बाईपास हमारा मूंगफली का काम है। ठंड बहुत ज़्यादा है यहाँ पे, बहुत मुश्किल आ रही है क्योंकि हाथ सेकना हमारा बहुत कुछ रह रहा है यहाँ पे। लकड़ भी जला रहा है फिर भी बहुत ज़्यादा ठंड है। बस ठंड के कारण।
बाईपास पे तो ज़्यादा ठंड लगती होगी क्योंकि यहाँ पर खुला ज़्यादा है ना,
हाँ, बाईपास पे बहुत ठंड है, हर जगह ही ठंड है यहाँ पे। मौसम अब चेंज हो गया ना ज़्यादा अधिकतर, इस वजह से बहुत ज़्यादा ठंड पड़ रही है यहाँ पे अमृतसर में।
तो धुंध भी ज़्यादा पड़ रही है।
धुंध भी बहुत है, नौ बजे के बाद धुंध ही धुंध है, शाम की भी नौ बजे यहाँ से धुंध ज़्यादा हो रही है।
काम करने को दिल करता है फिर?
काम करने का दिल नहीं करता है फिर बिल्कुल, जैसे से लगता है कि सेके हाथ सेके रहो और बस कपड़े पहनो और हाथ सेकते रहो, हाँ, आग जला के।
हाँ हाँ भाई, तुम क्या काम करते हो?
मेरा काम जी मूंगफली का काम है। सुबह को उठने को जी नहीं करता है ठंड के मारे, ठंड ज़्यादा है सर जी, और काम करने का कोई मतलब ही नहीं पड़ रहा है। अब क्या हो रहा है, गरीबी में साहब जी करना पड़ता है काम, मुश्किल बहुत ज़्यादा है।
फिर कैसे टाइम पास हो रहा है?
टाइम पास साहब जी आपको देख देख के टाइम पास हो जा रहा है, बड़ी मुश्किल आ रही है सर जी। पर लक्कड़ जला रहे हैं, आग सेक रहे हैं, ये भी साला बारह तेरह रुपये किलो लक्कड़ बेच रहे हैं, तो मुश्किल ज़्यादा है साहब जी, काम करने का जी नहीं कर रहा है। ओके साहब जी।
काम होता नहीं होगा ठंड में?
बिल्कुल होता ही नहीं साहब जी, रोटी खाना और औखा है, बहुत मुश्किलें आ रही हैं।
ਮਤਲਬ ਰੋਜ਼ ਰੋਟੀ ਕਮਾਉਣਾ ਔਖੀ ਹੋ ਗਈ ਨਾ?
ਔਖਾ ਹੈ ਸਾਹਿਬ ਜੀ। ਖੁੱਲੀ ਏਰੀਆ ਹੈ, ਖੁੱਲੀ ਏਰੀਆ ਹੈ, ਘਾਮ ਜ਼ਿਆਦਾ ਨਿਕਲਦੀ ਨਹੀਂ, ਠੰਡ ਜ਼ਿਆਦਾ ਹੈ, ਕੋਹਰਾ ਜ਼ਿਆਦਾ ਹੈ।
ਓਕੇ। ਚਲਾ।
ਨਹੀਂ, ਅੱਜ ਤਾਂ ਸਰ ਬਹੁਤ ਠੰਡ ਹੈ, ਅੱਜ ਹਵਾ ਵੀ ਠੰਡੀ ਚੱਲ ਰਹੀ ਹੈ।
ਹੂੰ
ਤੇ ਜਿਹੜੇ ਮਾੜੇ ਦਿਹਾੜੀ ਵਾਲੇ ਬੰਦੇ ਕਿਸ ਤਰ੍ਹਾਂ ਰੋਟੀ ਖਾਣਗੇ, ਕਿਸ ਤਰ੍ਹਾਂ ਕਮਾਉਣਗੇ? ਠੰਡ ਕਰਕੇ ਕਾਰੋਬਾਰ ਬੰਦ ਹੋਏ।
ਘਰੋਂ ਨਿਕਲਣ ਦਾ ਦਿਲ ਕਰਦਾ ਫਿਰ?
ਨਹੀਂ, ਜਰਾਈ ਜੇ ਕਈ ਵਾਰੀ ਸਾਰੀ ਦਿਨ ਲੰਘ ਜਾਂਦਾ ਘਰੇ ਹੀ, ਤੇ ਇਸ ਤਰ੍ਹਾਂ ਥੋੜ੍ਹਾ ਘੁੰਮਣ ਆਏ ਆ ਫਿਰ ਤੁਰਨ ਤੇ।
ਹੂੰ
ਚਲੋ।
ਤੇ ਕੰਮ ਕੀ ਕਰਦੇ ਹੋ?
ਕੰਮ ਮੈਂ ਮਿਸਤਰੀਆਂ ਦੇ ਨਾਲ ਹੀ ਦਿਹਾੜੀ ਲਾਉਣਾ ਜੀ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਜੋ।
ਹਾਂ ਹਾਂ।
ਤਾਂ ਇਸ ਤਰ੍ਹਾਂ ਅੱਜ ਵੀ ਦਿਹਾੜੀ ਟੁੱਟ ਗਈ ਆ। ਠੰਡ ਕਰ ਕੰਮ ਕਰਨਾ ਔਖਾ ਤਾਂ ਹੈਗਾ ਸਾਰਾ, ਹੱਥ ਵੀ ਠਰ ਜਾਂਦੇ ਆ ਤੇ ਠੰਡ ਵੀ ਸਾਰੀ ਦਿਹਾੜੀ ਲੱਗਦੀ ਹੈ।
ਠੰਡ ਵਿੱਚ ਔਖੀ ਹੈ ਚੀਜ਼ ਕੰਮ ਕਰਨਾ? ਠੰਡ 'ਚ ਕੰਮ ਕਰਨਾ ਕਿੰਨਾ ਔਖਾ ਹੈ? ਹੂੰ
ਤੇ ਅੱਜ ਤਾਂ ਤੁਹਾਨੂੰ ਮੌਸਮ ਦਾ ਪਤਾ ਹੀ ਹੈ ਭਾਜੀ, ਸੂਰਜ ਵੀ ਨਹੀਂ ਚੜ੍ਹਿਆ, ਠੰਡ ਤਾਂ ਹੈ ਅੱਜ, ਹਵਾ ਵੀ ਚੱਲ ਰਹੀ ਠੰਡੀ।
ਅੱਜ ਸੂਰਜ ਵੀ ਨਹੀਂ ਚੜਿਆ। ਹੂੰ।
ਤੇ ਚਲੋ ਮਾਲਕ ਦੀ ਦਇਆ ਹੈ, ਟਾਈਮ ਪਾਸ ਉਹਦੀ ਕਿਰਪਾ ਨਾਲ ਹੁੰਦਾ ਜਾਂਦਾ ਜੀ। ਹਾਂਜੀ, ਧੰਨਵਾਦ ਜੀ।